ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਵੈਸੇ ਇਸ ਵਾਰ ਨਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਲੋ ਬਹੁਤ ਜ਼ਿਆਦਾ ਵਗ ਰਹੀ ਹੈ, ਇਸ ਕਰਕੇ ਆਪਣੇ ਕਿਸਾਨ ਵੀਰ ਡਰੇ ਹੋਏ ਆ, ਕਹਿੰਦੇ ਯਾਰ ਸਾਡੀਆਂ ਪਨੀਰੀਆਂ ਦਾ ਕੀ ਬਣੂਗਾ, 10 ਕੁ ਦਿਨਾਂ ਦੀ ਪਨੀਰੀ ਹੋਈ ਆ ਯਾਰ, ਲੋ ਹੀ ਬਾਹਲੀ ਆ, ਗਰਮੀ ਬਾਹਲੀ ਆ। ਕਈ ਕਿਸਾਨ ਵੀਰ ਕਹਿੰਦੇ ਸਾਨੂੰ ਤਾਂ 2-4 ਦਿਨ ਹੋਏ ਆ ਪਨੀਰੀ ਬੀਜੀ ਨੂੰ, ਪਰੰਤੂ ਗਰਮੀ ਬਹੁਤ ਜ਼ਿਆਦਾ ਆ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਜੋ ਕਿ ਤੁਹਾਡੀ ਪਨੀਰੀ ਨੂੰ ਗਰਮੀ ਤੋਂ ਬਚਾਵੇਗਾ। ਤੁਹਾਡੀ ਪਨੀਰੀ ਤਾਂ ਨਾਗ ਵਾਂਗ ਕਾਲੀ ਹੁੰਦੀ ਜਾਊਗੀ, ਬਲੇਵੇਂ ਖਾਂਦੀ ਤੁਰੀ ਜਾਊਗੀ, ਦਿਨਾਂ 'ਚ ਹੀ ਤਿਆਰ ਹੋ ਜਾਊਗੀ। ਸਭ ਤੋਂ ਪਹਿਲਾਂ ਆਪਾਂ ਸਾਵਧਾਨੀ ਕੀ ਵਰਤਣੀ ਕਿ ਆਪਣੀ ਪਨੀਰੀ ਨੂੰ ਸਵੇਰੇ 9-10 ਵਜੇ ਤੋਂ ਬਾਅਦ ਪਾਣੀ ਨਹੀਂ ਲਗਾਉਣਾ। ਹਾਂ ਦੋਸਤੋ, ਜੇਕਰ ਤੁਸੀਂ 10-11 ਵਜੇ ਪਾਣੀ ਲਾਤਾ, ਪਾਣੀ ਵਿੱਚ ਖੜ ਗਿਆ, ਤਾਂ ਹੁਣ ਇੰਨੀ ਜ਼ਿਆਦਾ ਗਰਮੀ ਆ, ਇੰਨੀ ਜ਼ਿਆਦਾ ਲੋ ਵਗਦੀ ਹੈ ਨਾ, ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਆਪਣੀ ਪਨੀਰੀ ਦਾ ਕੀ ਬਣੂਗਾ। ਇਸ ਲਈ ਜੇਕਰ ਪਾਣੀ ਲਾਉਣਾ ਤਾਂ ਸ਼ਾਮ ਨੂੰ ਲਾਓ ਤਾਂ ਕਿ ਸਾਰੀ ਰਾਤ ਉੱਪਰ ਦੀ ਟੱਪ ਜਾਵੇ। ਪਾਣੀ ਲਾਉਣ ਦੀ ਸਾਵਧਾਨੀ ਜ਼ਰੂਰ ਵਰਤਣੀ ਆ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਮੈਗਨੀਸ਼ੀਅਮ ਸਲਫੇਟ ਲੈਣਾ ਇੱਕ ਕਨਾਲ ਦਾ 1.5 ਤੋਂ 2 ਕਿਲੋ ਤੱਕ ਲੈ ਸਕਦੇ ਆ, ਸਸਤਾ ਜਿਹਾ ਤੱਤ ਆ, ਇਹ ਜ਼ਰੂਰ ਪਾਉਣਾ। ਆਪਾਂ ਇਸ ਦੀ ਸਪਰੇਅ ਨਹੀਂ ਕਰਨੀ, ਜ਼ਮੀਨ ਦੇ ਵਿੱਚ ਪਾਉਣਾ, ਤੁਸੀਂ ਮਿੱਟੀ ਦੇ ਵਿੱਚ ਰਲਾ ਕੇ ਨਾ ਚੰਗੀ ਤਰ੍ਹਾਂ ਛਿੱਟਾ ਮਾਰ ਦਿਓ, ਕਿਉਂਕਿ ਦੋਸਤੋ ਜਿਹੜਾ ਮੈਗਨੀਸ਼ੀਅਮ ਸਲਫੇਟ ਆ ਡਾਇਰੈਕਟ ਕਲੋਰੋਫਿਲ ਹੀ ਵਧਾਉਂਦਾ, ਕਲੋਰੋਫਿਲ ਯਾਨੀ ਕਿ ਹਰਾਪਨ ਵੱਧਦਾ ਗਾ, ਇਸ ਤੋਂ ਉੱਪਰ ਹਰਿਆਲੀ ਵਧਾਉਣ ਵਾਲਾ ਕੋਈ ਤੱਤ ਹੈ ਨਹੀਂ, ਇਹ ਜ਼ਰੂਰ ਪਾਉਣਾ। ਵੈਸੇ ਦੋਸਤੋ ਮੈਂ ਮੈਗਨੀਸ਼ੀਅਮ ਸਲਫੇਟ 2019 ਦੇ ਵਿੱਚ ਝੋਨੇ ਦੇ ਉੱਪਰ ਵੀ ਪਵਾਇਆ ਸੀਗਾ, ਉਸ ਸਮੇਂ ਔੜ ਬਹੁਤ ਲੱਗੀ ਸੀ ਝੋਨੇ ਨੂੰ ਤੇ ਮੈਗਨੀਸ਼ੀਅਮ ਸਲਫੇਟ ਦਾ ਐਡਾ ਤਕੜਾ ਰਿਜ਼ਲਟ ਆਇਆ ਸੀ ਕਿ ਕਿਸਾਨ ਵੀਰ ਹਾਲੇ ਤੱਕ ਵੀ ਪਾ ਰਹੇ ਆ, ਤੇ ਕਈ ਕਿਸਾਨ ਵੀਰਾਂ ਨੇ ਤਾਂ ਆਪਣੇ ਨਰਮੇ ਦੇ ਵਿੱਚ 25 ਕਿਲੋ ਵੀ ਪਾਤਾ, ਕਹਿੰਦੇ ਯਾਰ ਨਜ਼ਾਰਾ ਲਿਆਤਾ ਮੈਗਨੀਸ਼ੀਅਮ ਸਲਫੇਟ ਨੇ। ਮੈਗਨੀਸ਼ੀਅਮ ਸਲਫੇਟ ਜ਼ਰੂਰ ਪਾਉਣਾ ਜੇ, ਕਿਉਂਕਿ ਗਰਮੀ ਦੇ ਵਿੱਚ ਜੇਕਰ ਕਿਸੇ ਤੱਤ ਦਾ ਰਿਜ਼ਲਟ ਮਿਲੂਗਾ ਤਾਂ ਮੈਗਨੀਸ਼ੀਅਮ ਸਲਫੇਟ ਹੀ ਆ। ਇਸ ਤੋਂ ਇਲਾਵਾ ਜੇਕਰ ਆਪਾਂ ਸਪਰੇਅ ਦੀ ਗੱਲ ਕਰੀਏ, ਵੈਸੇ ਤਾਂ ਦੋਸਤੋ ਸ਼ਾਮ ਦੇ ਵੇਲੇ ਠੰਡੇ ਪਾਣੀ ਦੀ ਸਪਰੇਅ ਕਰਨੀ ਚਾਹੀਦੀ ਹੈ, ਪਰੰਤੂ ਮੈਂ ਤੁਹਾਨੂੰ ਇੱਕ ਅਜਿਹਾ ਨੁਕਤਾ ਦੱਸਣ ਜਾ ਰਿਹਾ, ਤੁਸੀਂ ਕੀ ਕਰਨਾ, ਜਿਹੜਾ ਆਪਣਾ ਲੋਹਾ ਹੁੰਦਾ ਆਇਰਨ, ਵੈਸੇ ਤਾਂ ਇਹਦੀ ਇੱਕ ਕਨਾਲ ਦੀ ਡੋਜ਼ 100 ਗ੍ਰਾਮ ਆ, ਪਰੰਤੂ ਆਪਣੀ ਪਨੀਰੀ ਛੋਟੀ ਆ, ਆਪਾਂ 50 ਗ੍ਰਾਮ ਹੀ ਲੈਣਾਗਾ। ਇਸ ਦੀ ਸਪਰੇਅ ਜ਼ਰੂਰ ਕਰਨੀ ਹੈ। ਤੇ ਉਸ ਤੋਂ ਅਗਲੇ ਦਿਨ, ਜਾਣੀ ਕਿ ਇੱਕ ਦਿਨ ਮੈਂ ਲੋਹੇ ਦੀ ਸਪਰੇਅ ਕਰਤੀ, ਅਗਲੇ ਦਿਨ 50 ਗ੍ਰਾਮ ਕਨਾਲ ਦੀ ਪਾ ਕੇ ਚਿਲੇਟਡ ਜ਼ਿੰਕ ਦੀ ਸਪਰੇਅ ਕਰਤੀ, ਕਿਉਂਕਿ ਦੋਸਤੋ ਜਦੋਂ ਗਰਮੀ ਬਹੁਤ ਜ਼ਿਆਦਾ ਹੋਵੇ ਨਾ ਤਾਂ ਆਪਣੀ ਜਿਹੜੀ ਕੋਈ ਵੀ ਫਸਲ ਆ ਉਹ ਸਟ੍ਰੈਸ ਦੇ ਵਿੱਚ ਆ ਜਾਂਦੀ ਹੈ। ਇਸ ਲਈ ਦੋਸਤੋ ਦੋ ਜ਼ਰੂਰੀ ਤੱਤ ਜ਼ਿੰਕ ਤੇ ਲੋਹਾ, ਚਿਲੇਟਡ ਲੈਣਾ ਆਪਾਂ, ਚਿਲੇਟਡ ਜ਼ਿੰਕ ਲੋਹੇ ਦੀ ਡੋਜ਼ 50 ਗ੍ਰਾਮ ਆ, ਇਹਦੀ ਸਪਰੇਅ ਜ਼ਰੂਰ ਕਰਨੀ ਆ, ਜ਼ਰੂਰੀ ਆ, ਕਿਉਂਕਿ ਅਜਿਹੇ ਸਮੇਂ ਦੇ ਵਿੱਚ ਲੋਹੇ ਦੀ ਘਾਟ ਜ਼ਿਆਦਾ ਹੁੰਦੀ ਹੈ। ਜੇਕਰ ਇੱਕ ਵਾਰ ਆਪਣੀ ਪਨੀਰੀ ਦੇ ਵਿੱਚ ਲੋਹੇ ਦੀ ਘਾਟ ਆ ਗਈ, ਦੌਗੀਆਂ ਦੌਗੀਆਂ ਸਟਾਰਟ ਹੁੰਦੀ ਹੈ, ਹਲਕੀ ਜਿਹਾ ਪਹਿਲਾਂ ਪੀਲਾ ਲੱਗੂਗਾ, ਕਈ ਵਾਰ ਪੱਤੇ ਚਿੱਟੇ ਹੋ ਜਾਂਦੀ ਹੈ, ਕਈ ਵਾਰ ਉੱਪਰਲੇ ਪੱਤੇ ਪੀਲੇ ਹੋ ਜਾਂਦੇ, ਸਾਰੀ ਪਨੀਰੀ ਖਤਮ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਆਪਾਂ ਤੋਂ ਘਾਟ ਪੂਰੀ ਹੋਣੀ ਹੁੰਦੀ। ਇਸ ਕਰਕੇ ਦੋਸਤੋ ਇਹ ਦੋ ਤੱਤ, ਖਾਸ ਕਰਕੇ ਲੋਹੇ ਦੀ ਸਪਰੇਅ ਤੁਸੀਂ ਕਰਨੀ ਹੀ ਕਰਨੀ ਹੈ, ਚਾਹੇ ਤੁਹਾਡੀ ਪਨੀਰੀ ਪੂਰੀ ਕਾਲੀ ਸ਼ਾਹ ਤਾਂ ਵੀ ਕਰਨੀ ਹੈ, ਕਿਉਂਕਿ ਦੋਸਤੋ ਇਸ ਨੇ ਸਾਰੀ ਪਨੀਰੀ ਖਰਾਬ ਕਰ ਦੇਣੀ ਹੈ ਜੇਕਰ ਇਸ ਇੱਕ ਤੱਤ ਦੀ ਘਾਟ ਆ ਗਈ। ਤੇ ਸਭ ਤੋਂ ਵੱਧ ਘਾਟ ਲੋਹੇ ਤੱਤ ਦੀ ਆਉਂਦੀ ਆ ਆਪਣੀ ਪਨੀਰੀ ਦੇ ਵਿੱਚ। ਹਾਂ ਦੋਸਤੋ, ਆਹ ਦੋ ਤਿੰਨ ਗੱਲਾਂ ਦਾ ਧਿਆਨ ਰੱਖੋ, ਆਪਣੀ ਜਿੰਨੀ ਮਰਜ਼ੀ ਗਰਮੀ ਪਈ ਜਾਵੇ, ਤੁਹਾਡੀ ਜਿਹੜੀ ਪਨੀਰੀ ਹੈ ਨਾ ਉਹ ਕਦੇ ਵੀ ਖਰਾਬ ਨਹੀਂ ਹੋਵੇਗੀ ਤੇ ਦਿਨਾਂ 'ਚ ਹੀ ਤਿਆਰ ਹੋਵੇਗੀ। ਤਾਂ ਦੋਸਤੋ ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।